ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਸਿਆਸਤ ਦੀ ਤੁਲਨਾ ਅਕਸਰ ਸ਼ਤਰੰਜ ਦੀ ਖੇਡ ਦੇ ਨਾਲ ਕੀਤੀ ਜਾਂਦੀ ਹੈ। ਮੋਹਰਿਆਂ ਦੀ ਖੇਡ, ਟੇਢੀਆਂ ਤਿਰਛੀਆਂ ਚਾਲਾਂ ਦੀ ਖੇਡ, ਸ਼ਹਿ ਅਤੇ ਮਾਤ ਦੀ ਖੇਡ, ਵਜ਼ੀਰਾਂ ਪਿਆਦਿਆਂ ਦਾ ਵਰਤਿਆ ਜਾਣਾ, ਇਹ ਸਭ ਹੀ ਰਾਜਨੀਤੀ ਨੂੰ ਇੰਨਾ ਦਿਲਚਸਪ ਬਣਾਉਂਦਾ ਹੈ। ਭਾਜਪਾ ਭਾਵੇਂ ਦੇਸ਼ ਦੇ ਵਿੱਚ ਲਗਾਤਾਰ ਤੀਸਰੀ ਵਾਰ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਗਈ ਹੈ, ਪਰ ਹਜੇ ਵੀ ਕਈ ਸੂਬੇ ਅਜਿਹੇ ਹਨ ਜਿੱਥੇ ਇੱਕ ਵਾਰ ਵੀ ਭਾਜਪਾ ਦੀ ਸਰਕਾਰ ਹਜੇ ਤੱਕ ਨਹੀਂ ਬਣ ਸਕੀ ਅਤੇ ਪੰਜਾਬ ਉਹਨਾਂ ਦੇ ਵਿੱਚੋਂ ਇੱਕ ਹੈ। ਭਾਵੇਂ ਇੱਥੇ ਲੰਮੇ ਸਮੇਂ ਤੋਂ ਅਕਾਲੀ ਦਲ ਨਾਲ ਭਾਈਵਾਲੀ ਦੇ ਵਿੱਚ ਸਰਕਾਰ ਬਣਦੀ ਰਹੀ ਹੈ, ਪਰ ਗਠਬੰਧਨ ਦੀਆਂ ਮਜਬੂਰੀਆਂ ਭਾਜਪਾ ਨੂੰ ਵਧਣ ਫੁੱਲਣ ਤੋਂ ਰੋਕਦੀਆਂ ਰਹੀਆਂ। ਪ੍ਰਕਾਸ਼ ਸਿੰਘ ਬਾਦਲ ਸੱਤਾ ਤੇ ਪੂਰੀ ਤਰ੍ਹਾਂ ਕਾਬਜ ਰਹੇ ਕਿ ਇੱਥੋਂ ਤੱਕ ਕਿਹੜਾ ਨੇਤਾ ਭਾਜਪਾ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ ਤੇ ਕੌਣ ਭਾਜਪਾ ਦਾ ਸੂਬਾ ਪ੍ਰਧਾਨ ਬਣ ਸਕਦਾ ਹੈ, ਇਹ ਫੈਸਲੇ ਵੀ ਪ੍ਰਕਾਸ਼ ਸਿੰਘ ਬਾਦਲ ਦੀ ਮਰਜ਼ੀ ਮੁਤਾਬਕ ਹੀ ਹੁੰਦੇ ਰਹੇ। ਸਿਆਸੀ ਮਾਹਿਰ ਨਰਿੰਦਰ ਮੋਦੀ ਦੇ ਭਾਜਪਾ ਦਾ ਚਿਹਰਾ ਬਣਨ ਨੂੰ ਹੀ ਜਿਹੜੀ ਬਦਲੀ ਹੋਈ ਰਾਜਨੀਤੀ ਹੈ ਉਸ ਦਾ ਮੁੱਖ ਕਾਰਨ ਦੱਸਦੇ ਹਨ। ਮੋਦੀ ਅਤੇ ਉਸ ਦੇ ਚਣਕਿਆ ਅਮਿਤ ਸ਼ਾਹ ਨੇ ਪੂਰੇ ਭਾਰਤ ਵਿੱਚ ਭਾਜਪਾ ਨੂੰ ਸਿਆਸੀ ਤੌਰ ਤੇ ਪ੍ਰਸੰਗਿਕ ਬਣਾਉਣ ਦਾ ਬੇੜਾ ਚੁੱਕਿਆ ਸੀ ਅਤੇ ਇਸ ਤੋਂ ਬਾਅਦ ਕਿਸੇ ਵੀ ਸੂਬੇ ਦੇ ਵਿੱਚ ਕੋਈ ਵੀ ਘਟਨਾ ਘਟਦੀ ਹੈ, ਉਸ ਨੂੰ ਇਹਨਾਂ ਦੋਨਾਂ ਦੀ ਹੀ ਇੱਕ ਸਿਆਸੀ ਚਾਲ ਵਜੋਂ ਪੇਸ਼ ਕੀਤਾ ਜਾਂਦਾ ਰਿਹਾ ਹੈ। ਲੇਕਿਨ ਆਪਾਂ ਗੱਲ ਸਿਰਫ ਪੰਜਾਬ ਦੀ ਹੀ ਕਰਨੀ ਹੈ, ਤਾਂ ਪਹਿਲੀ ਵੱਡੀ ਘਟਨਾ ਜਿਹੜੀ ਪੰਜਾਬ ਦੇ ਵਿੱਚ ਹੋਈ ਇਹਨਾਂ ਦੋਹਾਂ ਦੇ ਸੱਤਾ ਦੇ ਵਿੱਚ ਕਾਬਜ਼ ਹੋਣ ਤੋਂ ਬਾਅਦ, ਉਹ ਕਿਸਾਨੀ ਅੰਦੋਲਨ ਦੇ ਵਜੋਂ ਹੁੰਦੀ ਹੈ। ਮੋਦੀ ਵੱਲੋਂ ਲਿਆਂਦੇ ਗਏ ਨਵੇਂ ਖੇਤੀ ਕਾਨੂੰਨਾਂ ਦਾ ਕਿਸਾਨੀ ਵਿਰੋਧ ਕਰਦੀ ਹੈ। ਆਪਸ ਵਿੱਚ ਇੱਟ ਕੁੱਤੇ ਦੇ ਵੈਰੀ ਕਿਸਾਨ ਆਗੂ ਅਚਾਨਕ ਇਕੱਠੇ ਹੋ ਜਾਂਦੇ ਨੇ। ਸਾਰੇ ਨਾਮੀ ਸਿੰਗਰ ਉਹ ਵੀ ਅਚਾਨਕ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਕਿਸਾਨ ਜਥੇਬੰਦੀਆਂ ਦੀ ਸਪੋਰਟ ਵਿੱਚ ਆ ਜਾਂਦੇ ਨੇ, ਇਹਨਾਂ ਦੇ ਸਮਰਥਨ ਦੇ ਵਿੱਚ ਆ ਜਾਂਦੇ। ਗਾਉਣ ਵਾਲਿਆਂ ਕਰਕੇ ਨੌਜਵਾਨੀ ਵੀ ਵੱਡੇ ਪੱਧਰ ਤੇ ਨਾਲ ਜੁੜਦੀ ਹੈ ਤੇ ਆਮ ਤੌਰ ਤੇ ਬਜ਼ੁਰਗ ਕਿਸਾਨੀ ਨੇਤਾਵਾਂ ਦਾ ਸ਼ਾਂਤਮਈ ਅੰਦੋਲਨ ਉਹ ਹਾਈਜੈਕ ਕਰ ਲਿਆ ਜਾਂਦਾ ਹੈ ਤੇ ਹਾਈਜੈਕ ਕਰਕੇ ਇਹ ਨੌਜਵਾਨੀ ਉਸ ਅੰਦੋਲਨ ਨੂੰ ਦਿੱਲੀ ਦੀਆਂ ਬਰੂਹਾਂ ਤੇ ਲੈ ਜਾਂਦੀ। ਅਕਾਲੀ ਪਹਿਲਾਂ ਤਾਂ ਬਿੱਲਾਂ ਦਾ ਸਮਰਥਨ ਕਰਦੇ ਹਨ, ਪਰ ਫਿਰ ਕਿਸਾਨਾਂ ਦਾ ਰੋਹ ਵੇਖ ਕੇ ਪਲਟ ਜਾਂਦੇ ਹਨ। ਪਰ ਕਿਸਾਨੀ ਜਿਹੜੀ ਹੈ ਉਹ ਇਸ ਗੱਲ ਦੇ ਚੱਲਦਿਆਂ ਅਕਾਲੀਆਂ ਨਾਲੋਂ ਪੂਰੇ ਤਰੀਕੇ ਨਾਲ ਟੁੱਟ ਜਾਂਦੀ। ਇਸ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਅਤੇ ਬੇਅਦਬੀ ਦੀਆਂ ਘਟਨਾਵਾਂ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਪੰਥ ਦੀ ਅਕਾਲੀਆਂ ਤੋਂ ਦੂਰੀ ਜਿਹੜੀ ਬਣੀ ਹੋਈ ਸੀ, ਉਹ ਵੀ ਇੱਕ ਬਹੁਤ ਵੱਡਾ ਕਾਰਨ ਸੀ ਇਸ ਪੂਰੇ ਤਰੀਕੇ ਨਾਲ ਕਿਸਾਨੀ ਦਾ ਅਕਾਲੀ ਦਲ ਨਾਲੋਂ ਟੁੱਟ ਜਾਣਾ। ਜੋੜਨ ਵਾਲੇ ਇਸ ਨੂੰ ਵੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਮੋਦੀ ਸਰਕਾਰ ਬਣਨ ਨਾਲ ਜੋੜ ਕੇ ਦੇਖ ਸਕਦੇ ਨੇ ਕਿ ਉਸ ਤੋਂ ਬਾਅਦ ਹੀ ਸੇ ਇਹ ਸਾਰਾ ਕੁਝ ਹੋਇਆ ਤੇ ਡੇਰਾ ਸੱਚਾ ਸੌਦਾ ਜਿਹੜਾ ਹੈ ਉਸ ਦੀ ਭਾਜਪਾ ਨਾਲ ਨਜ਼ਦੀਕੀਆਂ, ਬੜਾ ਕੁਝ ਜਿਹੜੇ ਨੇ ਉਹ ਜੋੜ ਤੋੜ ਕਰਕੇ ਦੇਖਣ ਵਾਲੇ ਮਾਹਰ ਇਸ ਨੂੰ ਜੋੜ ਕੇ ਦੇਖ ਸਕਦੇ ਨੇ, ਦਿਖਾ ਸਕਦੇ ਨੇ। ਖੈਰ, ਕਿਸਾਨੀ ਅੰਦੋਲਨ ਜਿਹੜਾ ਹੈ ਉਹ ਸਫਲ ਹੋ ਜਾਂਦਾ ਹੈ, ਮੋਦੀ ਕਾਨੂੰਨ ਵਾਪਸ ਲੈ ਲੈਂਦਾ ਹੈ। ਇਤਿਹਾਸਕ ਜਿੱਤ ਵਾਲੀ ਸ਼ਾਮ ਨੂੰ ਹੀ ਕਿਸਾਨੀ ਆਗੂ ਫੇਰ ਆਪਸ ਦੇ ਵਿੱਚ ਲੜ ਪੈਂਦੇ ਨੇ ਤੇ ਏਕਾ ਟੁੱਟ ਜਾਂਦਾ ਹੈ। ਇੱਕ ਨਵਾਂ ਨਾਮ ਦੀਪ ਸਿੱਧੂ ਪੰਜਾਬ ਦੀ ਸਿਆਸਤ ਦੇ ਵਿੱਚ ਉੱਭਰਦਾ ਹੈ। ਲੋਕ ਉਸ ਨੂੰ ਭਾਜਪਾ ਦਾ ਏਜੰਟ ਦੱਸਦੇ ਹਨ, ਪਰ ਅਚਾਨਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਣ ਤੋਂ ਬਾਅਦ ਉਹ ਹੀਰੋ ਬਣ ਜਾਂਦਾ ਹੈ, ਨੌਜਵਾਨਾਂ ਦਾ ਚਹੇਤਾ ਹੀਰੋ ਬਣ ਜਾਂਦਾ ਹੈ, ਸ਼ਹੀਦ ਬਣ ਜਾਂਦਾ ਹੈ ਤੇ ਸਰਕਾਰ ਦੀਆਂ ਏਜੰਸੀਆਂ ਦੇ ਉੱਪਰ ਹੀ ਉਸ ਨੂੰ ਮਾਰਨ ਦੇ ਦੋਸ਼ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਜਿੰਨਾ ਭਾਜਪਾ ਦਾ ਤੇ ਸਰਕਾਰੀ ਏਜੰਟਾਂ ਏਜੰਸੀਆਂ ਦਾ ਉਸ ਨੂੰ ਏਜੰਟ ਹੋਣ ਦਾ ਉਸ ਉੱਪਰ ਦੋਸ਼ ਲਾਏ ਜਾਂਦੇ ਸੀ, ਕਿਹਾ ਜਾਂਦਾ ਸੀ ਕਿ ਇਹ ਸਰਕਾਰੀ ਏਜੰਟ ਹੈ, ਉਹਨਾਂ ਹੀ ਏਜੰਸੀਆਂ ਦੇ ਉੱਪਰ ਉਸ ਨੂੰ ਕਤਲ ਕਰਨ ਦਾ ਦੋਸ਼ ਲੱਗ ਕੇ ਉਹਨੂੰ ਸ਼ਹੀਦ ਦਾ ਦਰਜਾ ਦੇ ਦਿੱਤਾ ਜਾਂਦਾ ਹੈ ਤੇ ਉਹ ਅਚਾਨਕ ਜਿਹੜਾ ਹੈ ਪੰਥਕ ਸਫਾਂ ਦੇ ਵਿੱਚ ਮਕਬੂਲ ਹੋ ਜਾਂਦਾ ਹੈ, ਮਨਜ਼ੂਰ ਹੋ ਜਾਂਦਾ ਹੈ। ਹੁਣ ਇਹ ਸਾਰਾ ਕੁਝ ਜੋ ਹੋ ਰਿਹਾ ਸੀ ਉਹ ਸਾਰਾ ਕੁਝ ਲੋਕਾਂ ਦੀਆਂ ਅੱਖਾਂ ਦੇ ਸਾਹਮਣੇ ਵਾਪਰ ਰਿਹਾ ਸੀ, ਟੀਵੀ ਚੈਨਲਾਂ ਦੇ ਉੱਤੇ ਦਿਖਾਈ ਦੇ ਰਿਹਾ ਸੀ, ਸੋਸ਼ਲ ਮੀਡੀਆ ਦੇ ਉੱਤੇ ਸਾਰਿਆਂ ਦੇ ਸਾਹਮਣੇ ਇਹ ਘਟਨਾਵਾਂ ਘਟ ਰਹੀਆਂ ਸੀ। ਪਰ ਪਰਦੇ ਦੇ ਪਿੱਛੇ ਇੱਕ ਹੋਰ ਸ਼ਖਸ, ਜਿਸ ਬਾਰੇ ਇਸ ਤੋਂ ਇਲਾਵਾ ਕਿ ਉਹ ਭਿੰਡਰਾਂ ਵਾਲੇ ਦੀ ਹੂਬਹੂ ਨਕਲ ਕਰ ਰਿਹਾ ਹੈ, ਉਹਦੇ ਵਾਂਗੂ ਹੀ ਦਿਖ ਰਿਹਾ ਹੈ, ਉਹਦੇ ਵਾਂਗੂ ਹੀ ਵਿਚਰ ਰਿਹਾ ਹੈ, ਇਸ ਤੋਂ ਇਲਾਵਾ ਕੋਈ ਕੁਝ ਨਹੀਂ ਸੀ ਜਾਣਦਾ ਤੇ ਨਾ ਹੀ ਕੋਈ ਪੁੱਛ ਰਿਹਾ ਸੀ ਕਿ ਇਹ ਕੌਣ ਹੈ, ਇਸ ਦਾ ਪਿਛੋਕੜ ਕੀ ਹੈ, ਕਿੱਥੋਂ ਆਇਆ, ਕਿਉਂ ਆਇਆ, ਕਿਵੇਂ ਉੱਭਰਿਆ, ਇਹਦਾ ਏਜੰਡਾ ਕੀ ਹੈ, ਕਿਸ ਵੱਲੋਂ ਇਸ ਨੂੰ ਉਭਾਰਿਆ ਗਿਆ। ਇਹ ਪ੍ਰਸ਼ਨ ਕੋਈ ਨਹੀਂ ਪੁੱਛਦਾ ਹੈ। ਬਸ ਅਚਾਨਕ ਹੀ ਉਸ ਨੂੰ ਸਟੇਜ ਦੇ ਉੱਤੇ ਪੰਜਾਬ ਦੀ ਸਿਆਸਤ ਦੇ ਉੱਤੇ ਪੇਸ਼ ਕਰ ਦਿੱਤਾ ਜਾਂਦਾ। ਸਤਾਰਾਂ ਜਨਵਰੀ ਉੱਨੀ ਸੌ ਤਰਾਨਵੇਂ ਦੇ ਵਿੱਚ ਪੈਦਾ ਹੋਇਆ ਇਹ ਸ਼ਖਸ ਅੰਮ੍ਰਿਤਪਾਲ ਸਿੰਘ, ਜਿਸ ਦਾ ਨਾਮ ਰੱਖਿਆ ਜਾਂਦਾ ਸੀ, ਬੱਤੀ ਸਾਲ ਦੀ ਉਮਰ ਦੇ ਵਿੱਚ ਹੀ ਪੰਜਾਬ ਦੀ ਸਿਆਸਤ ਦਾ ਇੱਕ ਵੱਡਾ ਨਾਮ ਉੱਭਰ ਕੇ ਅੱਗੇ ਆ ਜਾਂਦਾ ਹੈ। ਲੇਕਿਨ ਇਸ ਦੇ ਬਾਰੇ ਕੀ ਜਾਣਦੇ ਹਾਂ ਅਸੀਂ, ਇਹਦਾ ਪਿਛੋਕੜ ਕੀ ਹੈ, ਕਿਵੇਂ ਉੱਭਰਿਆ, ਕਿਹੜੀ ਵਿਚਾਰਧਾਰਾ ਨਾਲ ਇਹ ਸੰਬੰਧ ਰੱਖਦਾ ਹੈ, ਇਹਦੇ ਬਾਰੇ ਕੋਈ ਗੱਲਬਾਤ ਨਹੀਂ ਹੁੰਦੀ। ਦੋ ਹਜ਼ਾਰ ਨੌਂ ਦੇ ਵਿੱਚ ਦਸਵੀਂ ਜਮਾਤ ਪੂਰੀ ਕਰਨ ਤੋਂ ਬਾਅਦ, ਪਾਸ ਹੋਣ ਤੋਂ ਬਾਅਦ ਇਹ ਕਪੂਰਥਲਾ ਦੇ ਲਾਰਡ ਕ੍ਰਿਸ਼ਨਾ ਪੋਲੀਟੈਕਨਿਕ ਕਾਲਜ ਦੇ ਵਿੱਚ ਮਕੈਨੀਕਲ ਇੰਜੀਨੀਅਰਿੰਗ ਦੇ ਡਿਪਲੋਮੇ ਦੇ ਵਿੱਚ ਦਾਖਲਾ ਲੈਂਦਾ ਹੈ। ਪੜ੍ਹਾਈ ਪੂਰੀ ਨਹੀਂ ਕਰਦਾ। ਤਿੰਨ ਸਾਲ ਬਾਅਦ ਪੜ੍ਹਾਈ ਛੱਡ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਦੁਬਈ ਚਲਿਆ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਪਰਿਵਾਰ ਦੇ ਟਰਾਂਸਪੋਰਟ ਕਾਰੋਬਾਰ ਦੇ ਵਿੱਚ ਸ਼ਾਮਲ ਹੋਣ ਲਈ ਦੁਬਈ ਗਿਆ ਹੈ। ਹੁਣ ਪਰਿਵਾਰ ਦਾ ਕਿਹੜਾ ਟਰਾਂਸਪੋਰਟ ਕਾਰੋਬਾਰ ਸੀ, ਕਿੰਨੇ ਸਾਲਾਂ ਤੋਂ ਸੀ, ਇਹਦੀ ਵੀ ਕੋਈ ਜਾਣਕਾਰੀ ਪਬਲਿਕ ਦੇ ਵਿੱਚ ਨਹੀਂ ਆਉਂਦੀ ਹੈ। ਸਿਰਫ ਇਹ ਕਿਹਾ ਜਾਂਦਾ ਹੈ ਕਿ ਉਹ ਪਰਿਵਾਰ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਦੁਬਈ ਚਲਾ ਗਿਆ। ਹੁਣ ਅੰਮ੍ਰਿਤਪਾਲ ਦਾ ਹੀ ਇੱਕ ਲਿੰਕਡਇਨ ਪ੍ਰੋਫਾਈਲ ਹੈ, ਉਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਅੰਮ੍ਰਿਤਪਾਲ ਨੇ ਯੂਨੀਵਰਸਿਟੀ ਆਫ ਪੰਜਾਬ ਤੋਂ ਮਕੈਨੀਕਲ ਇੰਜੀਨੀਅਰਿੰਗ ਦੀ ਡਿਗਰੀ ਹਾਸਲ ਕੀਤੀ ਹੋਈ ਹੈ। ਯੂਨੀਵਰਸਿਟੀ ਆਫ ਪੰਜਾਬ, ਚਲੋ ਉਹ ਵੀ ਮੰਨ ਲੈਂਦੇ ਹਾਂ, ਲੇਕਿਨ ਉਸ ਦੇ ਵਿੱਚ ਅੱਗੇ ਇਹ ਲਿਖਿਆ ਗਿਆ ਹੈ ਕਿ ਸੰਧੂ ਟਰਾਂਸਪੋਰਟ ਕਾਰਗੋ ਨਾਂ ਦੀ ਇੱਕ ਕੰਪਨੀ ਦੇ ਵਿੱਚ ਇਹ ਆਪਰੇਸ਼ਨਸ ਮੈਨੇਜਰ ਦੇ ਤੌਰ ਤੇ ਨੌਕਰੀ ਕਰਦਾ ਸੀ, ਲੱਗਿਆ ਹੋਇਆ ਸੀ। ਲੇਕਿਨ ਇੰਡੀਅਨ ਐਕਸਪ੍ਰੈਸ, ਜੋ ਇੱਕ ਨਾਮੀ ਅਖਬਾਰ ਹੈ, ਉਸ ਦੇ ਮੁਤਾਬਕ ਇਸ ਨੇ ਦਸ ਸਾਲ ਦੁਬਈ ਦੇ ਵਿੱਚ ਡਿਸਪੈਚਰ ਦਾ ਕੰਮ ਕੀਤਾ ਹੈ। ਕਈ ਸੂਤਰ ਇਹ ਵੀ ਦੱਸਦੇ ਹਨ ਕਿ ਇਹ ਇੱਕ ਟਰੱਕ ਚਲਾਉਂਦਾ ਸੀ, ਟਰੱਕ ਡਰਾਈਵਰੀ ਕਰਦਾ ਸੀ ਦੁਬਈ ਦੇ ਵਿੱਚ, ਪਰ ਬਹੁਤੀ ਕੋਈ ਜਾਣਕਾਰੀ ਇਹਨਾਂ ਦਸ ਸਾਲਾਂ ਦੇ ਦੁਬਈ ਦੇ ਵਿੱਚ ਬਿਤਾਏ ਹੋਏ ਜੀਵਨ ਬਾਰੇ ਅੰਮ੍ਰਿਤਪਾਲ ਦੀ ਪਬਲਿਕ ਡੋਮੇਨ ਦੇ ਵਿੱਚ ਨਹੀਂ ਹੈ। ਲੋਕਾਂ ਨੂੰ ਇਸ ਬਾਰੇ ਕੁਝ ਵੀ ਜਾਣਕਾਰੀ ਨਹੀਂ ਹੈ ਕਿ ਉੱਥੇ ਕੀ ਕਰਦਾ ਸੀ, ਕੀ ਨਹੀਂ ਕਰਦਾ ਸੀ। ਲੇਕਿਨ ਦੋ ਹਜ਼ਾਰ ਉੱਨੀ ਦੇ ਵਿੱਚ ਅੰਮ੍ਰਿਤਪਾਲ ਕਿਸਾਨ ਅੰਦੋਲਨ ਦਾ ਇੱਕ ਸਮਰਥਕ ਦੇ ਤੌਰ ਤੇ ਉੱਭਰਦਾ ਹੈ, ਸਮਰਥਕ ਬਣਦਾ ਹੈ ਤੇ ਦੀਪ ਸਿੱਧੂ ਦਾ ਇੱਕ ਬਹੁਤ ਵੱਡਾ ਸਪੋਰਟਰ ਬਣ ਕੇ ਸੋਸ਼ਲ ਮੀਡੀਆ ਤੇ ਵੀ ਉੱਭਰਦਾ ਹੈ। ਇਸ ਸਪੋਰਟ ਕਰਕੇ, ਦੀਪ ਸਿੱਧੂ ਦਾ ਸਪੋਰਟਰ ਹੋਣ ਕਰਕੇ ਉਹਦੀ ਸੋਸ਼ਲ ਮੀਡੀਆ ਤੇ ਫੋਲੋਇੰਗ ਜਿਹੜੀ ਹੈ ਉਹ ਬਹੁਤ ਵੱਧ ਜਾਂਦੀ ਹੈ। ਇਸ ਦਾ ਉਸ ਨੂੰ ਫਾਇਦਾ ਹੁੰਦਾ ਹੈ। ਉਹ ਭਾਰਤ ਵੀ ਆਉਂਦਾ ਹੈ ਤੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਲਈ, ਲੇਕਿਨ ਉਦੋਂ ਤੱਕ ਉਹ ਕਲੀਨ ਸ਼ੇਵਨ ਸੀ, ਬਾਲ ਕੱਟੇ ਹੋਏ ਸੀ, ਦਾੜ੍ਹੀ ਕਲੀਨ ਸ਼ੇਵ ਸੀ, ਸਹਿਜਧਾਰੀ ਸਿੱਖ ਦੇ ਰੂਪ ਦੇ ਵਿੱਚ ਵਿਚਰ ਰਿਹਾ ਸੀ, ਆਪਾਂ ਕਹਿ ਸਕਦੇ ਨੇ। ਅੰਦੋਲਨ ਪੂਰਾ ਹੋਣ ਤੋਂ ਬਾਅਦ ਉਹ ਵਾਪਸ ਦੁਬਈ ਚਲਾ ਜਾਂਦਾ ਹੈ, ਇਹ ਵੀ ਸਾਰਿਆਂ ਨੂੰ ਜਾਣਕਾਰੀ ਮਿਲਦੀ ਹੈ, ਪਤਾ ਲੱਗਦਾ ਹੈ। ਲੇਕਿਨ ਫਿਰ ਅਚਾਨਕ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਇਸ ਨੂੰ ਵਾਰਿਸ ਪੰਜਾਬ ਦੇ ਦਾ ਮੁਖੀ ਥਾਪ ਦਿੱਤਾ ਜਾਂਦਾ ਹੈ। ਸਿਮਰਨਜੀਤ ਸਿੰਘ ਮਾਨ, ਜਸਬੀਰ ਸਿੰਘ ਰੋਡੇ, ਜਿਨ੍ਹਾਂ ਦਾ ਨਾ ਤਾਂ ਵਾਰਿਸ ਪੰਜਾਬ ਨਾਲ ਕੋਈ ਸਰੋਕਾਰ ਹੈ, ਨਾ ਹੀ ਉਹਨਾਂ ਦਾ ਅੰਮ੍ਰਿਤਪਾਲ ਦੇ ਨਾਲ ਉਦੋਂ ਤੱਕ ਕੋਈ ਸਰੋਕਾਰ ਸੀ, ਕੋਈ ਸੰਬੰਧ ਸੀ, ਕੋਈ ਆਪਸ ਦੇ ਵਿੱਚ ਉਹਨਾਂ ਦੀ ਜਾਣ ਪਛਾਣ ਸੀ, ਉਹ ਆ ਕੇ ਮੋਗੇ ਦੇ ਵਿੱਚ ਇੱਕ ਸਗਾ ਸਮਾਗਮ ਕਰਕੇ ਵੱਡਾ ਇਸ ਦੀ ਦਸਤਾਰਬੰਦੀ ਕਰ ਦਿੰਦੇ ਨੇ, ਇਹਨੂੰ ਵਾਰਿਸ ਪੰਜਾਬ ਦੇ ਦਾ ਮੁਖੀ ਥਾਪ ਦਿੰਦੇ ਨੇ। ਕਿਸ ਕਪੈਸਿਟੀ 'ਚ ਥਾਪਦੇ ਨੇ, ਕਿਵੇਂ ਥਾਪਦੇ ਨੇ, ਕੀ ਇਹਨਾਂ ਦੇ ਸੰਬੰਧ ਸੀ, ਇਹਦਾ ਬਾਰੇ ਨਾ ਕੋਈ ਪੁੱਛਦਾ ਹੈ ਤੇ ਨਾ ਕੋਈ ਦੱਸਦਾ ਹੈ।
ਇੱਥੇ ਇਹ ਵੀ ਕਹਿਣਾ ਵਾਜਿਬ ਹੋਵੇਗਾ ਕਿ ਜਸਬੀਰ ਸਿੰਘ ਰੋਡੇ ਦੇ ਉੱਪਰ ਵੀ ਏਜੰਸੀਆਂ ਦਾ ਏਜੰਟ ਹੋਣ ਦੇ ਦੋਸ਼ ਲੱਗਦੇ ਰਹੇ ਨੇ। ਉਹ ਅਕਾਲ ਤਖਤ ਦੇ ਜਥੇਦਾਰ ਬਣੇ ਸੀ, ਲੇਕਿਨ ਇਹਨਾਂ ਦੋਸ਼ਾਂ ਦੇ ਚੱਲਦਿਆਂ ਹੀ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ, ਉਹ ਪਦਵੀ ਛੱਡਣੀ ਪਈ ਸੀ, ਕਿਉਂਕਿ ਉਹਨਾਂ ਤੇ ਬਾਰ-ਬਾਰ ਇਹ ਦੋਸ਼ ਲੱਗਦੇ ਰਹੇ। ਖੈਰ, ਛੇ ਮਹੀਨੇ ਬਾਅਦ ਹੀ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋ ਜਾਂਦੀ ਹੈ। N S A, National Security Act ਉਸ ਤੇ ਲੱਗ ਜਾਂਦਾ ਹੈ ਤੇ dirbugarh ਦੀ, ਅਸਾਮ ਦੇ ਦਿਬਡੂਗੜ ਜੇਲ੍ਹ ਦੇ ਵਿੱਚ ਉਸ ਨੂੰ ਭੇਜ ਦਿੱਤਾ ਜਾਂਦਾ ਹੈ। ਸਾਰਿਆਂ ਨੂੰ ਪਤਾ ਹੈ। ਤਕਰੀਬਨ ਇੱਕ ਸਾਲ ਬਾਅਦ ਹੀ ਜੂਨ ਦੋ ਹਜ਼ਾਰ ਚੌਵੀ ਨੂੰ ਅੰਮ੍ਰਿਤਪਾਲ ਐਮਪੀ ਬਣ ਜਾਂਦਾ ਹੈ, ਖਡੂਰ ਸਾਹਿਬ ਤੋਂ ਚੋਣਾਂ ਲੜਦਾ ਹੈ ਤੇ ਜਿੱਤ ਜਾਂਦਾ ਹੈ ਆਜ਼ਾਦ ਉਮੀਦਵਾਰ ਦੇ ਤੌਰ ਤੇ। ਹੁਣ ਜਿਹੜੇ ਸਮਰਥਕ ਨੇ ਅੰਮ੍ਰਿਤਪਾਲ ਦੇ, ਉਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖ ਰਿਹਾ ਸੀ, ਨਸ਼ੇ ਛੁਡਾਉਣ ਦਾ ਕੰਮ ਕਰ ਰਿਹਾ ਸੀ, ਲੋਕਾਂ ਨੂੰ ਅੰਮ੍ਰਿਤ ਛਕਾਉਣ ਦਾ ਇਹ ਕੰਮ ਕਰ ਰਿਹਾ ਸੀ, ਪਰ ਕਿਹੜੇ ਸਮੇਂ ਕਿਹੜੀ ਥਾਂ ਤੇ ਉਸ ਵੱਲੋਂ ਇਹ ਕੰਮ ਕੀਤੇ ਗਏ ਕੋਈ ਨਹੀਂ ਜਾਣਦਾ, ਨਾ ਹੀ ਕੋਈ ਦੱਸਦਾ ਹੈ। ਕਿਹੜੇ ਮਹੀਨੇ ਕਿਹੜੇ ਸਾਲ ਦੇ ਵਿੱਚ ਅੰਮ੍ਰਿਤਪਾਲ ਵੱਲੋਂ ਇਹ ਕੰਮ ਕੀਤੇ ਗਏ ਇਹ ਵੀ ਕੋਈ ਨਹੀਂ ਜਾਣਦਾ ਤੇ ਨਾ ਹੀ ਕੋਈ ਦੱਸਦਾ। ਕਿੰਨਾ ਲੋਕਾਂ ਨੂੰ ਅੰਮ੍ਰਿਤ ਛਕਾਇਆ ਗਿਆ, ਕਿੰਨਾ ਲੋਕਾਂ ਨੂੰ ਨਸ਼ੇ ਤੋਂ ਛੁਡਾਇਆ ਗਿਆ, ਕਿਉਂਕਿ ਵਕਫਾ ਬਹੁਤ ਘੱਟ ਹੈ। ਛੇ ਮਹੀਨੇ ਦੇ ਅੰਦਰ ਅੰਦਰ ਹੀ ਉਹਨੇ ਕਿੰਨੀ ਵੱਡੀ ਮੂਵਮੈਂਟ ਖੜੀ ਕਰ ਦਿੱਤੀ ਕਿਸੇ ਨੂੰ ਨਹੀਂ ਪਤਾ। ਕਿੰਨੇ ਲੋਕਾਂ ਨੂੰ, ਕਿੰਨੇ ਹਜ਼ਾਰਾਂ ਲੋਕਾਂ ਨੂੰ, ਨੌਜਵਾਨਾਂ ਨੂੰ ਉਹਨੇ ਨਸ਼ਾ ਛੁਡਾਇਆ ਤੇ ਨਸ਼ਾ ਛੁਡਾਉਣ ਦੇ ਲਈ ਦਸ ਦਸ ਬਾਰਾਂ ਬਾਰਾਂ ਗਨਮੈਨ ਰੱਖਣ ਦੀ ਵੀ ਕੀ ਲੋੜ ਪਈ ਸੀ, ਉਹ ਸਭ ਕੁਝ ਕਰਨ ਦੀ ਕੀ ਲੋੜ ਸੀ, ਇਹਦੇ ਬਾਰੇ ਵੀ ਕੋਈ ਕੁਝ ਨਹੀਂ ਕਹਿੰਦਾ। ਖੈਰ, ਇਹ ਗੱਲਾਂ ਤੋਂ ਅੱਗੇ ਹੁਣ ਇੱਥੇ ਇਹ ਵੀ ਕੋਈ ਸਵਾਲ ਨਹੀਂ ਪੁੱਛ ਰਿਹਾ ਕਿ ਜੇ ਅੰਮ੍ਰਿਤਪਾਲ ਵੱਲੋਂ ਇਹ ਭਿੰਡਰਾਂ ਵਾਲੇ ਦਾ ਸਵਾਂਗ ਨਾ ਰਚਿਆ ਗਿਆ ਹੁੰਦਾ, ਇਹ ਸਾਰਾ ਪਹਿਰਾਵਾ, ਇਹ ਸਾਰੇ ਬਾਡੀਗਾਰਡ ਉਸੇ ਤਰੀਕੇ ਬੰਦੂਕਾਂ ਨਾਲ ਲੈਸ ਲੋਕਾਂ ਦੇ ਨਾਲ ਨਾ ਫਿਰਿਆ ਹੁੰਦਾ, ਤਾਂ ਕੀ ਇਸ ਦੀ ਕੋਈ ਚਰਚਾ ਹੋਣੀ ਸੀ? ਕੀ ਇਸ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਇਹਦੀ ਪਛਾਣ ਬਣਨੀ ਸੀ? ਇਹਦੀ ਵੀ ਕੋਈ ਜ਼ਿਕਰ ਜਿਹੜਾ ਹੈ ਜਾਂ ਸਵਾਲ ਜਵਾਬ ਨਹੀਂ ਹੁੰਦਾ। ਖੈਰ, ਜਦੋਂ ਇਹ ਸਭ ਕੁਝ ਘੜਿਆ ਜਾ ਰਿਹਾ ਸੀ, ਹੋ ਰਿਹਾ ਸੀ, ਦੂਸਰੇ ਪਾਸੇ ਸਿਆਸਤ ਚੱਲ ਰਹੀ ਸੀ, ਸਿਆਸਤ ਰੁਕੀ ਨਹੀਂ ਸੀ। ਕਿਸਾਨ ਜਥੇਬੰਦੀਆਂ ਬੱਤੀ ਤੋਂ ਸੌ ਬਣ ਜਾਂਦੀਆਂ ਨੇ, ਚੋਣਾਂ ਵੀ ਲੜਦੀਆਂ ਨੇ, ਲੜਨ ਤੋਂ ਬਾਅਦ ਬੁਰੇ ਤਰੀਕੇ ਨਾਲ ਹਾਰਦੀਆਂ ਵੀ। ਲੋਕਾਂ ਤੋਂ ਹੌਲੀ ਹੌਲੀ ਉਹਨਾਂ ਦੀ ਦੂਰੀ ਵੀ ਬਣ ਜਾਂਦੀ ਹੈ, ਉਹ ਲੋਕਾਂ ਦੇ ਝਗੜੇ ਨਿਪਟਾਉਣ ਲੱਗ ਜਾਂਦੇ ਨੇ, ਫੈਸਲੇ ਕਰਾਉਣ ਲੱਗ ਜਾਂਦੇ ਨੇ, ਪੈਸੇ ਦੇ ਲੈਣ ਦੇਣ ਦੇ ਦੋਸ਼ ਵੀ ਲੱਗਦੇ ਨੇ, ਇੱਥੋਂ ਤੱਕ ਕਿ ਟੋਲ ਪਲਾਜ਼ਿਆਂ ਦੇ ਲਈ ਪਾਸ ਵੇਚਣ ਦੇ ਦੋਸ਼ ਵੀ ਲੱਗਦੇ ਨੇ। ਪੈਰਲਲ ਸਰਕਾਰ ਪੰਜਾਬ ਦੇ ਵਿੱਚ ਇਹਨਾਂ ਕਿਸਾਨ ਆਗੂਆਂ ਵੱਲੋਂ ਚਲਾਈ ਜਾ ਰਹੀ ਹੈ, ਇਹ ਦੋਸ਼ ਵੀ ਜਿਹੜੇ ਨੇ ਉਹ ਲੱਗਦੇ ਨੇ। ਹਰ ਰੋਜ਼ ਧਰਨੇ, ਸੜਕਾਂ ਦਾ ਰੋਕਣਾ, ਰੇਲਾਂ ਦਾ ਰੋਕਣਾ, ਘਿਰਾਓ ਜਾਂ ਫੇਰ ਸ਼ੰਭੂ ਤੇ ਖਨੌਰੀ ਤੇ ਬਾਰਡਰ ਜਿਹੜੇ ਨੇ ਉਹ ਸਾਲ ਭਰ ਦੇ ਲਈ ਬੰਦ ਹੋ ਜਾਂਦੇ ਨੇ। ਇਹ ਸਾਰਾ ਕੁਝ ਵੀ ਸਿਆਸਤ ਦੇ ਵਿੱਚ ਹੁੰਦਾ ਹੈ। ਵਪਾਰੀ ਤੇ ਕਿਸਾਨ ਆਹਮੋ ਸਾਹਮਣੇ ਹੋ ਜਾਂਦੇ ਨੇ। ਦੋ ਹਜ਼ਾਰ ਵਿੱਚ ਜਿਹੜੀਆਂ ਲੋਕ ਸਭਾ ਦੇ ਲਈ ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚ ਇਸ ਦਾ ਅਸਰ ਵੀ ਸਾਫ਼-ਸਾਫ਼ ਦੇਖਣ ਨੂੰ ਮਿਲਦਾ ਹੈ।
ਭਾਜਪਾ ਇਕੱਲੇ ਲੜਨ ਦੇ ਬਾਵਜੂਦ ਅਠਾਰਾਂ ਉੱਨੀ ਪਰਸੈਂਟ ਵੋਟਾਂ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਅਕਾਲੀ ਦਲ ਦੇ ਅੱਗੇ ਨਿਕਲ ਜਾਂਦੀ ਹੈ, ਜਿਨ੍ਹਾਂ ਦੇ ਉਹ ਹੁਣ ਤੱਕ ਭਾਈਵਾਲ ਬਣ ਕੇ, ਜੂਨੀਅਰ ਪਾਰਟਨਰ ਬਣ ਕੇ ਇਲੈਕਸ਼ਨਾਂ ਲੜਦੇ ਰਹੇ ਨੇ। ਅਕਾਲੀ ਦਲ ਦਾ ਹਮੇਸ਼ਾ ਹੀ ਭਾਜਪਾ ਤੋਂ ਜ਼ਿਆਦਾ ਵੋਟ ਸ਼ੇਅਰ ਹੁੰਦਾ ਸੀ, ਲੇਕਿਨ ਇਹਨਾਂ ਇਲੈਕਸ਼ਨ ਦੇ ਵਿੱਚ, ਇਹਨਾਂ ਚੋਣਾਂ ਦੇ ਵਿੱਚ ਉਲਟ ਫੇਰ ਹੋ ਜਾਂਦਾ ਹੈ। ਅਕਾਲੀ ਦਲ ਚੌਥੇ ਨੰਬਰ ਤੇ ਚਲਾ ਜਾਂਦਾ ਹੈ ਤੇ ਕਾਫੀ ਫਰਕ ਦੇ ਨਾਲ ਜਿਹੜੀ ਭਾਜਪਾ ਹੈ ਤੀਸਰੇ ਨੰਬਰ ਤੇ ਆਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਲੇਕਿਨ ਇਸ ਤੋਂ ਬਾਅਦ ਦੁਬਾਰਾ ਫੇਰ ਇਹ ਸਮਝਿਆ ਜਾਂਦਾ ਹੈ ਕਿ ਸ਼ਾਇਦ ਜਿਹੜਾ ਆਰਥਿਕ ਕਾਰਨਾਂ ਕਰਕੇ ਜਿੰਨੀ ਪੋਲਰਾਈਜੇਸ਼ਨ ਸੀ ਉਹ ਹੋ ਚੁੱਕੀ ਹੈ, ਹੁਣ ਦੁਬਾਰਾ ਧਰਮ ਦਾ ਪ੍ਰਯੋਗ ਜਿਹੜਾ ਹੈ ਉਹ ਸ਼ੁਰੂ ਹੋ ਜਾਂਦਾ ਹੈ। ਹਿਮਾਚਲ ਵਿੱਚ ਕੰਗਣਾ ਰਣੌਤ ਅਤੇ ਕਿਸਾਨਾਂ ਦੇ ਰੌਲੇ ਗੋਲੇ ਤੋਂ ਬਾਅਦ ਚਾਂਬਲੇ ਹੋਏ ਮੋਟਰਸਾਈਕਲ ਸਵਾਰਾਂ ਦਾ ਸਥਾਨਕ ਇੱਕ ਝਗੜਾ ਹੋ ਜਾਂਦਾ ਹੈ। ਉਸ ਤੋਂ ਬਾਅਦ ਫੇਰ ਭਿੰਡਰਾਂ ਵਾਲਾ ਪ੍ਰਗਟ ਹੋ ਜਾਂਦਾ ਹੈ, ਝੰਡੇ ਭਿੰਡਰਾਂ ਵਾਲੇ ਦੀ ਤਸਵੀਰ ਵਾਲੇ ਹਟਾਏ ਜਾਂਦੇ ਨੇ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਹੈ ਉਹਦਾ ਰਿਐਕਸ਼ਨ ਦੇ ਜਿਹਨੂੰ ਕਿਹਾ ਜਾਂਦਾ ਸ਼ੁਰੂ ਹੋ ਜਾਂਦਾ ਹੈ। ਬੱਸਾਂ ਰੋਕੀਆਂ ਜਾਂਦੀਆਂ ਨੇ, ਸ਼ੀਸ਼ੇ ਤੋੜੇ ਜਾਂਦੇ ਨੇ, ਸਟਿੱਕਰ ਲਗਾਏ ਜਾਂਦੇ ਨੇ ਤੇ ਇਹ ਸਾਰਾ ਕੁਛ ਇੱਕ ਧਾਰਮਿਕ ਰੰਗਤ ਤੇ ਦੁਬਾਰਾ ਭਿੰਡਰਾਂ ਵਾਲੇ ਦਾ ਜਿਹੜਾ ਹੈ ਫੋਰ ਫਰੰਟ ਤੇ ਆਉਣਾ, ਇਹ ਸਾਰਾ ਕੁਛ ਸ਼ੁਰੂ ਹੋ ਜਾਂਦਾ ਹੈ। ਤੇ ਜਦੋਂ ਇਹ ਲੱਗਦਾ ਹੈ ਕਿ ਗੱਲ ਹਜੇ ਵੀ ਪੂਰੇ ਤਰੀਕੇ ਨਾਲ ਨਹੀਂ ਬਣ ਰਹੀ, ਤਾਂ ਅਚਾਨਕ ਅੰਮ੍ਰਿਤਪਾਲ ਦੇ ਸਾਥੀਆਂ ਤੇ ਉੱਪਰੋਂ nsa ਹਟਾ ਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਉਣ ਦੀਆਂ ਖਬਰਾਂ ਜ਼ੋਰਾ ਜ਼ੋਰ ਫੜ ਲੈਂਦੀਆਂ ਨੇ। ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਇਆ ਵੀ ਜਾਂਦਾ ਹੈ ਤੇ ਇੱਥੇ ਅਜਨਾਲੇ ਵਾਲੇ ਥਾਣੇ ਦੇ ਉੱਪਰ ਹੋਏ ਹਮਲੇ ਦੇ ਕੇਸ ਦੇ ਵਿੱਚ ਉਹਨਾਂ ਦਾ ਰਿਮਾਂਡ ਵੀ ਲੈ ਲਿਆ ਜਾਂਦਾ ਹੈ। ਅੰਮ੍ਰਿਤਪਾਲ ਬਾਹਰ ਆ ਰਿਹਾ ਹੈ, ਪੰਜਾਬ ਆ ਰਿਹਾ ਹੈ, ਇਹ ਸਾਰਾ ਜਿਹੜਾ ਹੈ ਵਰਤਾਂਤ ਵੀ ਸਿਰਜਿਆ ਜਾਂਦਾ ਹੈ। ਉਸ ਦੇ ਉੱਪਰੋਂ nsa ਹਟਾਇਆ ਜਾਏਗਾ, ਜਲਦੀ ਹੀ ਹਟਾਇਆ ਜਾਏਗਾ, ਐਸਜੀਪੀਸੀ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਪਾਲ ਨੂੰ ਪੰਜਾਬ ਲਿਆਉਣ ਦੀ ਤਿਆਰੀ ਹੋ ਰਹੀ ਹੈ। ਇਹ ਸਾਰਾ ਕੁਝ ਵੀ ਜਿਹੜਾ ਹੈ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸੋਸ਼ਲ ਮੀਡੀਆ ਤੇ ਜਾਂ ਟੀਵੀ ਚੈਨਲਾਂ ਦੇ ਉੱਤੇ ਪ੍ਰਚਾਰਿਆ ਜਾਂਦਾ। ਨਾਲ ਹੀ ਅਮਿਤ ਸ਼ਾਹ ਦਾ ਇੱਕ ਬਿਆਨ ਵੀ ਆਉਂਦਾ ਹੈ ਕਿ ਜਿਸ ਦੇ ਵਿੱਚ ਭਿੰਡਰਾਂ ਵਾਲੇ ਤੇ ਅੰਮ੍ਰਿਤਪਾਲ ਨੂੰ ਨਾਲ ਜੋੜ ਕੇ ਦਿਖਾਇਆ ਜਾਂਦਾ ਹੈ ਤੇ ਫਿਰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਪੋਲੀਟੀਕਲ ਪੋਸਚਰਿੰਗ ਜਿਹਨੂੰ ਕਿਹਾ ਜਾਂਦਾ ਹੈ ਉਹ ਕੀਤੀ ਜਾਂਦੀ ਹੈ, ਸਿਆਸਤ ਦੇ ਦਾਅ ਪੇਚ ਜਿਹੜੇ ਨੇ ਉਹ ਖੇਡੇ ਜਾਂਦੇ। ਲੇਕਿਨ ਮੈਂ ਤਾਂ ਇਹ ਸੁਣਿਆ ਸੀ ਕਿ ਸ਼ਤਰੰਜ ਹਮੇਸ਼ਾ ਦੋ ਧਿਰਾਂ ਦੇ ਵਿੱਚ ਖੇਡੀ ਜਾਂਦੀ ਹੈ, ਇਹ ਦੋ ਧਿਰਾਂ ਦਾ ਖੇਲ ਹੈ, ਲੇਕਿਨ ਫਿਰ ਜ਼ਿਕਰ ਸਿਰਫ ਤੇ ਸਿਰਫ ਭਾਜਪਾ ਦਾ ਹੀ ਕਿਉਂ ਹੋ ਰਿਹਾ ਹੈ? ਕਿ ਬਾਕੀ ਧਿਰਾਂ ਇੰਨੀ ਬੁਰੀ ਤਰੀਕੇ ਨਾਲ ਉਲਝਾ ਦਿੱਤੀਆਂ ਗਈਆਂ ਹਨ ਕਿ ਉਹ ਕੋਈ ਵੀ ਚਾਲ ਚੱਲਣ ਦੇ ਕਾਬਿਲ ਹੀ ਨਹੀਂ ਰਹਿ ਗਈਆਂ?
ਕਿ ਸੱਚਮੁੱਚ ਇੰਨੇ ਹੀ ਸ਼ਾਤਰ ਨੇ ਇਹ ਭਾਜਪਾ ਵਾਲੇ, ਇਹ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦੀ ਜੋੜੀ, ਕਿ ਇਹਨਾਂ ਨੇ ਆਪਣੇ ਵਿਰੋਧੀ ਧਿਰਾਂ ਨੂੰ ਮਲੀਆਮੇਟ ਕਰਕੇ ਰੱਖ ਦਿੱਤਾ ਹੈ, ਇਸ ਤਰੀਕੇ ਨਾਲ ਉਲਝਾ ਕੇ ਰੱਖ ਦਿੱਤਾ ਹੈ ਕਿ ਉਹ ਕੁਝ ਵੀ ਕਰਨ ਦੇ ਲਈ ਕਾਬਿਲ ਹੀ ਨਹੀਂ ਰਹੇ? ਕਿ ਬਾਕੀ ਧਿਰਾਂ ਸਿਆਸਤ ਖੇਡਣ ਦੀ ਥਾਂ ਛੋਲੇ ਵੇਚ ਕੇ ਡੰਗ ਟਪਾ ਰਹੀਆਂ ਨੇ, ਸਿਰਫ ਬਿਆਨਬਾਜ਼ੀ ਦੇ ਉੱਪਰ ਹੀ ਟਿਕੀਆਂ ਹੋਈਆਂ ਨੇ? ਤੇ ਜੇ ਅਜਿਹਾ ਕੁਝ ਹੈ ਤੇ ਫਿਰ ਭਵਿੱਖ ਜਿਹੜਾ ਹੈ, ਭਵਿੱਖ ਦੀ ਸਿਆਸਤ ਉਹ ਕਿਸ ਤਰਫ ਜਾਂਦੀ ਦਿਖਾਈ ਦੇ ਰਹੀ? ਸਵਾਲ ਇਹ ਵੀ ਪੁੱਛੇ ਜਾਣੇ ਚਾਹੀਦੇ ਨੇ ਕਿ ਜੇ ਭਾਜਪਾ ਤੇ ਆਮ ਆਦਮੀ ਪਾਰਟੀ ਮਿਲੇ ਹੋਏ ਨੇ, ਆਪਸ ਦੇ ਵਿੱਚ ਰਲੇ ਹੋਏ ਨੇ, ਤਾਂ ਫਿਰ ਇਹਨਾਂ ਦੀ ਲੜਾਈ ਆਖਿਰ ਹੈ ਕਿਸ ਨਾਲ? ਅਕਾਲੀ ਤੇ ਕਾਂਗਰਸੀ ਤਾਂ ਆਪਸ ਦੇ ਵਿੱਚ ਲੜਨ ਤੋਂ ਹੀ ਵਿਹਲੇ ਨਹੀਂ ਹੋ ਰਹੇ, ਪਰ ਆਪਸੀ ਲੜਾਈ ਦੇ ਲਈ ਵੀ ਉਹ ਜਿਹੜਾ ਦੋਸ਼ ਹੈ ਉਹ ਭਾਜਪਾ ਨੂੰ ਹੀ ਦੇ ਰਹੇ ਨੇ। ਉਹ ਆਪਣੇ ਉੱਤੇ ਕੋਈ ਵੀ ਇਲਜ਼ਾਮ ਲੈਣ ਨੂੰ ਤਿਆਰ ਨਹੀਂ, ਉਹ ਆਪਣੀਆਂ ਗਲਤੀਆਂ ਮੰਨਣ ਨੂੰ ਤਿਆਰ ਹੀ ਨਹੀਂ ਨੇ। ਉਹ ਸਾਰਾ ਦੋਸ਼ ਭਾਜਪਾ ਦੇ ਸਿਰ ਮੜ੍ਹ ਰਹੇ ਨੇ। ਅੰਦਰੂਨੀ ਕਲੇਸ਼ ਦਾ, ਆਪਸੀ ਵਖਰੇਵਿਆਂ ਦਾ ਦੋਸ਼ ਵੀ ਭਾਜਪਾ ਨੂੰ ਹੀ ਦੇ ਰਹੇ। ਇਹ ਕਿਹੋ ਜਿਹੀ ਸ਼ਤਰੰਜ ਹੈ ਕਿ ਜਿੱਥੇ ਚਾਲਾਂ ਸਿਰਫ ਇੱਕ ਹੀ ਧਿਰ ਚੱਲ ਰਹੀ ਹੈ ਤੇ ਬਾਕੀ ਸਾਰੇ ਸਿਰਫ ਉਸਦੇ ਪਿਆਦਿਆਂ ਦੀ ਤਰ੍ਹਾਂ ਹੀ ਕੰਮ ਕਰ ਰਹੇ ਨੇ, ਤੇ ਜਿਵੇਂ ਜਿਵੇਂ ਉਹਨਾਂ ਪਿਆਦਿਆਂ ਨੂੰ ਬਿਸਾਤ ਦੇ ਉੱਪਰ ਜਿੱਥੇ ਜਿੱਥੇ ਮੋੜਿਆ ਜਾ ਰਿਹਾ ਹੈ, ਉਸੇ ਤਰੀਕੇ ਨਾਲ ਉਹ ਮੁੜ ਰਹੇ ਨੇ? ਕਿ ਵਾਕਿਆ ਹੀ ਸਿਆਸਤ ਇਸ ਤਰੀਕੇ ਨਾਲ ਖੇਡੀ ਜਾਂਦੀ ਹੈ ਕਿ ਜਿੱਥੇ ਇੱਕ ਧਿਰ ਸਾਰੇ ਦੇਸ਼ ਦੇ ਵਿੱਚ ਇੰਨੇ ਵੱਡੇ ਪੈਮਾਨੇ ਤੇ ਕਾਬਜ਼ ਹੋ ਚੁੱਕੀ ਹੈ ਕਿ ਜਿੰਨੇ ਵੀ ਸਿਆਸੀ ਨੇ ਉਹ ਉਸ ਦੀ ਮਰਜ਼ੀ ਮੁਤਾਬਿਕ ਹੀ ਚੱਲਦੇ ਨੇ? ਹਰ ਵਿਰੋਧੀ ਧਿਰ ਤੇ, ਕੋਈ ਵੀ ਪਾਰਟੀ ਹੋਵੇ, ਉਸ ਦੇ ਉੱਤੇ ਦੂਸਰੇ ਭਾਜਪਾ ਨਾਲ ਮਿਲੇ ਹੋਣ ਦਾ ਦੋਸ਼ ਲਗਾਉਂਦੇ ਨੇ। ਰਾਜਨੀਤਿਕ ਧਿਰਾਂ ਨੂੰ ਇਹ ਸਮਝ ਹੀ ਨਹੀਂ ਆ ਰਹੀ ਕਿ ਵਿਰੋਧੀਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਜਾਂ ਉਸ ਦੇ ਵਿੱਚ ਵੀ ਭਾਜਪਾ ਦੀ ਕੋਈ ਚਾਲ ਹੈ। ਲੇਕਿਨ ਇਸ ਵੱਡੇ ਪੱਧਰ ਤੇ ਚਾਲਾਂ ਚੱਲੀਆਂ ਜਾ ਰਹੀਆਂ ਹੋਣ ਜਾਂ ਭਾਜਪਾ ਇਕੱਲੀ ਹੀ ਇੱਕ ਐਡੀ ਵੱਡੀ ਸ਼ਕਤੀ ਬਣ ਕੇ ਉੱਭਰ ਚੁੱਕੀ ਹੋਵੇ ਕਿ ਉਸ ਦਾ ਕਾਟ ਕਿਸੇ ਕੋਲ ਨਹੀਂ ਹੈ, ਇਹ ਵੀ ਹਜ਼ਮ ਕਰਨਾ ਔਖਾ ਹੈ। ਚਲੋ ਇਹ ਮੰਨ ਲੈਂਦੇ ਹਾਂ ਕਿ ਜਿਹੜੀਆਂ ਸਿਆਸੀ ਧਿਰਾਂ ਨੇ, ਸਿਆਸੀ ਆਗੂ ਨੇ, ਉਹ ਸੌਦੇਬਾਜ਼ੀ ਦੇ ਵਿੱਚ ਮਾਹਿਰ ਹੁੰਦੇ ਨੇ, ਉਹ ਆਪਸੀ ਫਾਇਦੇ ਦੇ ਲਈ ਸੌਦਾ ਕਰਕੇ ਭਾਜਪਾ ਦੀਆਂ ਭਾਜਪਾ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ। ਪਰ ਜਿਹੜੇ ਲੋਕ ਨੇ, ਆਮ ਜਨਤਾ ਨੇ, ਉਹ ਤਾਂ ਭਾਜਪਾ ਤੇ ਨਹੀਂ ਵਿਕੀ ਹੋਈ। ਉਹ ਫਿਰ ਇਹਨਾਂ ਚਾਲਾਂ ਨੂੰ ਕਿਉਂ ਨਹੀਂ ਸਮਝ ਰਹੀ? ਉਹ ਕਿਉਂ ਕਿਸੇ ਛੋਟੀ-ਮੋਟੀ ਘਟਨਾ ਦੇ ਉੱਤੇ ਇਸ ਤਰੀਕੇ ਨਾਲ ਰਿਐਕਸ਼ਨ ਦਿੰਦੀ ਹੈ ਕਿ ਜਿਵੇਂ ਵਾਕਿਆ ਹੀ ਧਰਮ ਦੇ ਉੱਤੇ ਕੋਈ ਜਿਹੜਾ ਖਤਰਾ ਪੈਦਾ ਹੋ ਗਿਆ ਹੋਵੇ?
ਕੀ ਭਿੰਡਰਾਂਵਾਲਾ ਅੱਜ ਫੇਰ ਰੈਲੇਵੈਂਟ ਹੈ? ਕੀ ਧਰਮ ਦੇ ਉੱਪਰ ਵਾਕਿਆ ਹੀ ਇਸ ਤਰ੍ਹਾਂ ਦੇ ਬੱਦਲ ਛਾਏ ਹੋਏ ਨੇ ਖਤਰੇ ਦੇ, ਜਿਵੇਂ ਕਿ ਸੁਖਬੀਰ ਬਾਦਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ? ਕੀ ਉਹਨਾਂ ਦੀ ਜੋ ਅੱਜ ਵੀ ਗੱਲਬਾਤ ਕਹੀ ਜਾ ਰਹੀ ਹੈ ਉਹਨਾਂ ਵੱਲੋਂ ਕਿ ਜੀ ਧਾੜਵੀ ਆ ਗਏ ਨੇ ਜੀ, ਪਹਿਲਾਂ ਅਫਗਾਨਿਸਤਾਨ ਤੋਂ ਆਉਂਦੇ ਸੀ, ਹੁਣ ਦਿੱਲੀ ਤੋਂ ਆ ਗਏ ਨੇ, ਦਿੱਲੀ ਨਾਲ ਲੜਾਈ ਹੈ, ਇਹਦੇ ਵਿੱਚ ਨਵਾਂਪਨ ਹੈ ਕੁਛ? ਇਹ ਗੱਲਾਂ ਉਹ ਪਿਛਲੇ ਪੰਦਰਾਂ ਸਾਲ ਤੋਂ ਕਰ ਰਹੇ ਨੇ। ਉਸ ਤੋਂ ਪਹਿਲਾਂ ਚਾਲੀ ਪੰਜਾਹ ਸਾਲ ਉਹਨਾਂ ਦੇ ਬਾਪ ਜਿਹੜੇ ਨੇ ਉਹ ਆਹੀ ਗੱਲਾਂ ਕਰਦੇ ਰਹੇ। ਇੱਥੋਂ ਤੱਕ ਅਕਾਲੀ ਸਿਆਸਤ ਇਸ ਤੋਂ ਅੱਗੇ ਕਦੇ ਵਧ ਹੀ ਨਹੀਂ ਸਕੀ। ਉਹ ਬਾਰ-ਬਾਰ ਮੁਸਲਮਾਨਾਂ ਨੂੰ, ਅਫਗਾਨਾਂ ਨੂੰ, ਦਿੱਲੀ ਨੂੰ ਆਪਣਾ ਵਿਰੋਧੀ ਦਿਖਾ ਕੇ ਸਿੱਖ ਪੰਥ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੀ ਰਹੀ ਹੈ। ਜਿਵੇਂ ਕਿ ਪਹਿਲਾਂ ਹੁੰਦਾ ਸੀ ਇਤਿਹਾਸ ਵਿੱਚ ਕਿ ਮਿਸਲਾਂ ਵੈਸੇ ਤਾਂ ਆਪਸ ਵਿੱਚ ਲੜਦੀਆਂ ਰਹਿੰਦੀਆਂ ਸੀ, ਲੇਕਿਨ ਜਦੋਂ ਉਹਨਾਂ ਨੂੰ ਕੋਈ ਬਾਹਰੀ ਖਤਰਾ ਦਿਖਦਾ ਸੀ ਤਾਂ ਉਹ ਇਕੱਠੀਆਂ ਹੋ ਕੇ ਉਸ ਵੈਰੀ ਦੇ ਖਿਲਾਫ ਇਕਮੁੱਠ ਹੋ ਕੇ ਲੜਦੀਆਂ ਸੀ। ਉਹਨਾਂ ਨੂੰ ਹੁਣ ਵੀ ਇਹ ਲੱਗਦਾ ਹੈ ਕਿ ਜੇ ਸਿੱਖ ਪੰਥ ਨੂੰ ਕੋਈ ਬਾਹਰੀ ਖਤਰਾ ਨਾ ਦਿਖਾਇਆ ਜਾਵੇ ਤਾਂ ਉਹ ਆਪਸ ਵਿੱਚ ਲੜਦਾ ਰਹੇਗਾ, ਲੇਕਿਨ ਜਿਵੇਂ ਹੀ ਉਹਨਾਂ ਨੂੰ ਕਿਸੇ ਬਾਹਰ ਦੇ ਖਤਰੇ ਦੀ ਜਾਣਕਾਰੀ ਦਿੱਤੀ ਜਾਏਗੀ, ਉਹ ਇਕਮੁੱਠ ਹੋ ਕੇ ਇੱਕ ਆਗੂ ਦੇ ਪਿੱਛੇ ਖੜੀਆਂ ਹੋ ਜਾਣਗੀਆਂ। ਲੇਕਿਨ ਅਜਿਹਾ ਨਹੀਂ ਹੋ ਰਿਹਾ, ਧਿਰਾਂ ਵੱਧਦੀਆਂ ਜਾ ਰਹੀਆਂ ਨੇ। ਕੀ ਇਹ ਵੀ ਭਾਜਪਾ ਦੀ ਹੀ ਇੱਕ ਰਣਨੀਤੀ ਹੈ ਕਿ ਵਿਰੋਧੀ ਧਿਰਾਂ ਦੇ ਵਿੱਚ ਇੰਨੇ ਧੜੇ ਪੈਦਾ ਕਰ ਦਿਓ ਕਿ ਵੋਟ ਪੰਜਾਹ ਥਾਂ ਤੇ ਵੰਡੀ ਜਾਵੇ ਤੇ ਜਿਹੜੀ ਭਾਜਪਾ ਦੀ ਸਮਰਥਕ ਵੋਟ ਹੈ ਉਹ ਇਕੱਠੀ ਇੱਕ ਥਾਂ ਤੇ ਪਵੇ ਤੇ ਇਸ ਤਰੀਕੇ ਨਾਲ ਭਾਜਪਾ ਜਿੱਤ ਜਾਵੇ? ਹਰਿਆਣਾ ਦੇ ਵਿੱਚ ਇਸੇ ਐਕਸਪੈਰੀਮੈਂਟ ਨੂੰ ਕਿਹਾ ਜਾਂਦਾ ਹੈ ਕਿ ਭਾਜਪਾ ਦੀ ਜਿੱਤ ਦਾ ਉਹੀ ਕਾਰਨ ਬਣਿਆ। ਲੇਕਿਨ ਜੇ ਇਹ ਸਾਨੂੰ ਪਤਾ ਹੈ ਕਿ ਇਸ ਤਰੀਕੇ ਨਾਲ ਵੰਡ ਕੇ ਭਾਜਪਾ ਹਰਿਆਣਾ ਜਿੱਤਣ ਦੇ ਵਿੱਚ ਕਾਮਯਾਬ ਹੋਈ ਹੈ, ਫਿਰ ਅਸੀਂ ਉਸ ਤੋਂ ਸਿੱਖਦੇ ਕਿਉਂ ਨਹੀਂ ਕੁਛ? ਫਿਰ ਕਿਸਾਨ ਆਗੂ ਇਕੱਠੇ ਕਿਉਂ ਨਹੀਂ ਹੋ ਰਹੇ? ਫਿਰ ਆਮ ਆਦਮੀ ਪਾਰਟੀ ਤੇ ਇਸ ਗੱਲ ਦੇ ਉੱਪਰ ਇਹ ਇਲਜ਼ਾਮ ਆਪਣੇ ਉੱਪਰ ਕਿਉਂ ਲੈ ਰਹੀ ਹੈ, ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰ ਰਹੀ ਹੈ ਕਿ ਇਲਜ਼ਾਮ ਉਸ ਤੇ ਆਉਣ ਕਿ ਉਹ ਵਾਕਿਆ ਹੀ ਭਾਜਪਾ ਦੇ ਨਾਲ ਮਿਲੀ ਹੋਈ ਹੈ? ਕਿ ਫਿਰ ਸੁਖਬੀਰ ਬਾਦਲ ਇਹਨਾਂ ਚਾਲਾਂ ਨੂੰ ਸਮਝ ਕੇ ਪਾਸੇ ਕਿਉਂ ਨਹੀਂ ਹੋ ਜਾਂਦਾ ਕਿ ਮੇਰੇ ਪਾਸੇ ਹੋਣ ਨਾਲ ਜੇ ਪੰਥਕ ਏਕਤਾ ਹੁੰਦੀ ਹੈ ਤਾਂ ਹੋ ਜਾਣ ਦਿਓ? ਇਹ ਸਾਰਾ ਕੁਝ ਫਿਰ ਕਿਉਂ ਨਹੀਂ ਹੋ ਰਿਹਾ? ਕੀ ਇਹ ਵੀ ਇੱਕ ਵਰਤਾਂਤ ਹੀ ਸਿਰਜਿਆ ਜਾ ਰਿਹਾ ਹੈ ਕਿ ਲੋਕਾਂ ਨੂੰ ਸਿਰਫ ਉਲਝਾ ਕੇ ਰੱਖਿਆ ਜਾ ਸਕੇ ਤਾਂ ਕਿ ਜਿੰਨੇ ਵੀ ਸਿਆਸੀ ਆਗੂ ਨੇ ਉਹ ਆਪਸ ਵਿੱਚ ਮਿਲ ਕੇ ਲੁੱਟ ਖਸੁੱਟ ਕਰ ਸਕਣ, ਆਪਣੇ ਜਿਹੜੇ ਉਹਨਾਂ ਦੇ ਸਿਆਸੀ ਮੁਨਾਫੇ ਨੇ ਉਹ ਮੁਨਾਫੇ ਉਹ ਉਸੇ ਤਰੀਕੇ ਨਾਲ ਜਾਰੀ ਰੱਖ ਸਕਣ ਜਿਵੇਂ ਪਹਿਲਾਂ ਚੱਲਦੇ ਆ ਰਹੇ ਨੇ? ਇਹ ਸਵਾਲ ਸਾਡੀ ਜਨਤਾ ਨੂੰ ਪੁੱਛਣੇ ਚਾਹੀਦੇ ਨੇ, ਆਵਾਮ ਨੂੰ ਪੁੱਛਣ ਦੀ ਲੋੜ ਹੈ। ਅਸੀਂ ਕਿਸੇ ਵੀ ਧਿਰ ਨੂੰ, ਕਿਸੇ ਵੀ ਆਗੂ ਨੂੰ ਆਪਣਾ ਨੇਤਾ ਮੰਨਣ ਤੋਂ ਪਹਿਲਾਂ ਇਹ ਹੱਕ ਜ਼ਰੂਰ ਰੱਖਦੇ ਹਾਂ ਕਿ ਉਸ ਦੇ ਪਿਛੋਕੜ ਬਾਰੇ ਜਾਣੀਏ, ਉਸ ਦੀ ਵਿਚਾਰਧਾਰਾ ਬਾਰੇ ਜਾਣੀਏ, ਉਹ ਕੀ ਕੁਛ ਹੁਣ ਤੱਕ ਕਰਦਾ ਰਿਹਾ ਹੈ, ਉਹਦੇ ਪਿੱਛੇ ਕੌਣ-ਕੌਣ ਨੇ ਜਿਹੜੇ ਉਸ ਨੂੰ ਅੱਗੇ ਪ੍ਰੋਜੈਕਟ ਕਰ ਰਹੇ ਨੇ, ਅੱਗੇ ਵਧਾ ਰਹੇ ਨੇ। ਇਹ ਸਾਰੇ ਸਵਾਲ ਉਹਨਾਂ ਦੇ ਸਮਰਥਕਾਂ ਤੋਂ ਵੀ ਪੁੱਛੇ ਜਾਣੇ ਚਾਹੀਦੇ ਨੇ, ਉਹਨਾਂ ਦੀਆਂ ਰੈਲੀਆਂ ਕਰਨ ਵਾਲਿਆਂ ਤੋਂ ਵੀ ਪੁੱਛੇ ਜਾਣੇ ਚਾਹੀਦੇ ਨੇ, ਉਹਨਾਂ ਲਈ ਵੋਟਾਂ ਮੰਗਣ ਵਾਲਿਆਂ ਤੋਂ ਵੀ ਪੁੱਛੇ ਜਾਣੇ ਚਾਹੀਦੇ ਨੇ, ਉਹਨਾਂ ਵਕੀਲਾਂ ਤੋਂ ਵੀ ਪੁੱਛੇ ਜਾਣੇ ਚਾਹੀਦੇ ਨੇ ਜੋ ਚੈਨਲਾਂ ਤੇ ਆ ਕੇ ਉਹਨਾਂ ਨੂੰ ਡਿਫੈਂਡ ਕਰਦੇ ਨੇ। ਇਹ ਜਵਾਬ ਜਦੋਂ ਤੱਕ ਸਾਨੂੰ ਨਹੀਂ ਮਿਲਦੇ ਜਾਂ ਇਹ ਸਵਾਲ ਜਦੋਂ ਤੱਕ ਅਸੀਂ ਨਹੀਂ ਪੁੱਛਦੇ, ਉਦੋਂ ਤੱਕ ਇਸੇ ਤਰੀਕੇ ਨਾਲ ਸਾਜ਼ਿਸ਼ਾਂ ਦਾ ਦੌਰ ਚੱਲਦਾ ਰਹੇਗਾ ਜਾਂ ਸਾਨੂੰ ਇਹ ਕਿਹਾ ਜਾਏਗਾ ਕਿ ਸਾਜ਼ਿਸ਼ਾਂ ਹੋ ਰਹੀਆਂ ਨੇ ਤੇ ਅਸੀਂ ਇਹਨਾਂ ਰੌਲੇ ਗੋਲਿਆਂ ਦੇ ਵਿੱਚ ਹੀ ਉਲਝ ਕੇ ਰਹਿ ਜਾਵਾਂਗੇ। ਉਮੀਦ ਕਰਦੇ ਹਾਂ ਕਿ ਤੁਸੀਂ ਸਵਾਲ ਜਿਹੜੇ ਰੈਲੇਵੈਂਟ ਨੇ ਉਹ ਜ਼ਰੂਰ ਪੁੱਛੋਗੇ, ਜਿਹੜੇ ਪ੍ਰਸੰਗਿਕ ਚੀਜ਼ਾਂ ਨੇ ਉਹ ਜ਼ਰੂਰ ਪੁੱਛੋਗੇ, ਬੈਕਗਰਾਉਂਡ ਕਿਸ ਵਿਅਕਤੀ ਦੀ ਕੀ ਹੈ ਉਹ ਜ਼ਰੂਰ ਪੁੱਛੋਗੇ। ਉਸ ਤੋਂ ਪਹਿਲਾਂ ਕਿ ਉਹਦੇ ਸਮਰਥਨ ਦੇ ਵਿੱਚ ਡਟ ਕੇ ਖੜੇ ਹੋ ਜਾਣ ਤੋਂ ਪਹਿਲਾਂ ਇਹ ਸਵਾਲ ਪੁੱਛਣੇ ਲਾਜ਼ਮੀ ਨੇ। ਇਸੇ ਉਮੀਦ ਦੇ ਨਾਲ ਕਿ ਤੁਸੀਂ ਸਵਾਲ ਜ਼ਰੂਰ ਪੁੱਛੋਗੇ, ਜਿਹੜੇ ਪ੍ਰਸੰਗਿਕ ਸਵਾਲ ਨੇ ਉਹ ਜ਼ਰੂਰ ਪੁੱਛੋਗੇ। ਤੁਹਾਡੇ ਤੋਂ ਵਿਦਾ ਲੈਂਦੇ ਹਾਂ, ਧੰਨਵਾਦ।